ਸੋ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪਿੰਡ ਸ਼ਾਹਪੁਰ ਸਾਜਨ ਦੇ ਛੁੱਟੀ ਤੇ ਫੌਜੀ ਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਸੋ ਮ੍ਰਿਤਕ ਦੀ ਪਹਿਚਾਣ ਸਤਨਾਮ ਸਿੰਘ ਵਜੋਂ ਹੋਈ ਹੈ, ਜੋ ਕਿ ਇੰਡੋ ਤਿੱਬਤ ਬਾਰਡਰ ਪੁਲਿਸ ਦੇ ਵਿੱਚ ਹਵਲਦਾਰ ਵਜੋਂ ਹਿਮਾਚਲ ਪ੍ਰਦੇਸ਼ 'ਚ ਤਾਇਨਾਤ ਸੀ। ਸੋ ਪਰਿਵਾਰਕ ਮੈਂਬਰਾਂ ਮੁਤਾਬਕ ਸਤਨਾਮ ਸਿੰਘ ਚਾਰ ਦਸੰਬਰ ਨੂੰ ਇੱਕ ਮਹੀਨੇ ਦੀ ਛੁੱਟੀ ਤੇ ਘਰ ਆਇਆ ਸੀ ਤੇ ਬੀਤੇ ਦਿਨ ਆਪਣੇ ਰਿਸ਼ਤੇਦਾਰ ਨੂੰ ਮਿਲਣ ਦੇ ਲਈ ਪਿੰਡ ਅਵਾਨ ਜਾ ਰਿਹਾ ਸੀ। ਸੋ ਪਿੰਡ ਝੱਗੀ ਭਨਵਾ ਨੇੜੇ ਤੇਜ਼ ਰਫ਼ਤਾਰ ਟਰਾਲੀ ਟਰੈਕਟਰ ਦੇ ਨਾਲ ਮੋਟਰਸਾਈਕਲ ਦੀ ਟੱਕਰ ਕਾਰਨ ਉਸ ਦੀ ਮੌਤ ਹੋ ਗਈ ਹੈ। ਸੋ ਸੂਚਨਾ ਮਿਲਣ ਉੱਤੇ ਪੁਲਿਸ ਪਾਰਟੀ ਜਿਹੜੀ ਕਿ ਪਹੁੰਚੀ ਹੈ, ਸੋ ਵਾਹਨ ਨੂੰ ਕਬਜ਼ੇ ਵਿੱਚ ਲੈ ਕੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਬਟਾਲਾ ਭੇਜ ਦਿੱਤਾ ਹੈ। ਸੋ ਪੁਲਿਸ ਦੇ ਵੱਲੋਂ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਇਸ ਮੌਕੇ ਪਰਿਵਾਰ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਤਨਾਮ ਸਿੰਘ son of Joginder Singh, Shahpur Jajan ਦਾ ਰਹਿਣ ਵਾਲਾ ਜੀ, ਆਈਟੀਬੀਪੀ ਵਿੱਚ ਨੌਕਰੀ ਕਰਦਾ ਸੀਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਸੀਗਾ। ਇਹ ਇਹ ਝੰਗੀ ਤੋਂ ਪਿੰਡ ਘੋਨੇਵਾਲ, ਅਹ, ਪਿੰਡ ਤੇ ਘੋਨੇਵਾਲ ਤੋਂ ਝੰਗੀ ਨੂੰ ਆ ਰਿਹਾ ਹੈਗਾ। ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਇਹਦਾ ਜੀ। ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਬਟਾਲਾ ਪੋਸਟਮਾਰਟਮ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ਾ ਪੁਲਿਸ ਵਿੱਚ ਲੈ ਲਿਆ ਵਾ। ਇਸ ਸੰਬੰਧੀ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਸਰ, ਕਿਹੜੇ ਵਿਅਕਤੀ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ?
ਅਜੇ ਸਰ ਅਹ, ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆ ਵਾ, ਅਨਨੋਨ ਤੇ ਮੁਕੱਦਮਾ ਦਰਜ ਆ। ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇਗਾ।
ਹਾਂਜੀ, ਉਹ ਮੇਰੇ ਪਤੀ ਸਤਨਾਮ ਸਿੰਘ ਚਾਰ ਤਰੀਕ ਨੂੰ ਛੁੱਟੀ ਆਏ, ਆਈਟੀਬੀਪੀ ਦੇ ਜਵਾਨ, ਤਰਤਾਲੀ ਬਟਾਲੀਅਨ ਸ਼ਿਮਲਾ ਤੋਂ। ਹਾਂਜੀ, ਰਿਸ਼ਤੇਦਾਰ ਨੂੰ ਮਿਲਣ ਜਾਣ ਡੇ, ਘੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ। ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟਮਾਸਟਰ।
ਮੌਕੇ ਤੇ ਪੁਲਿਸ ਪਹੁੰਚੀ?
ਮੌਕੇ 'ਤੇ ਪੁਲਿਸ ਪਹੁੰਚੀ।
ਕੋਈ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕੋਈ ਕਾਰਵਾਈ ਨਹੀਂ ਅਜੇ ਤੱਕ ਤਾਂ ਕੋਈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਛੋਟੇ ਆ ਬੱਚੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪਿੱਛੇ ਪਰਿਵਾਰ 'ਚ ਕੌਣ ਕੌਣ ਹੈ ਉਹਨਾਂ ਦੇ?
ਉਹਨਾਂ ਦੇ ਭਰਾ ਨੇ ਚਾਰ, ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿਣ ਦੇ ਨੇ। ਮੇਰੇ ਕੋਲ ਮੇਰੇ ਦੋ ਬੱਚੇ ਆ ਤੇ ਮੈਂ ਤੇ ਮੇਰੇ ਪਤੀ ਸੀ ਜਿਨ੍ਹਾਂ ਦੀ ਡੈਥ ਹੋ ਗਈ। ਹਾਂਜੀ, ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਏ।
ਸੋਢੀ ਸਿੰਘ ਜੀ ਜਾਜਨ।
ਜਿਹੜੇ ਤੁਹਾਡੇ ਰਾਤੀ ਬ੍ਰਦਰ ਦੀ ਡੈਥ ਹੋਈ ਹੈ, ਕਿਵੇਂ?
ਇਹ ਜੀ ਪੌਣੇ ਕੁ ਛੇ ਦਾ ਟਾਈਮ ਸੀਗਾ, ਇੱਥੋਂ ਗਏ ਨੇ ਜੀ ਸੰਧੂ ਸਾਹਿਬ ਨੂੰ ਮਿਲਣ ਆਪਣੇ ਨੂੰ, ਤੇ ਮਿਲ ਕੇ ਤੇ ਮੇਰੇ ਖਿਆਲ ਆ ਰਹੇ ਸੀ ਤੇ ਪਿੱਛੋਂ ਕੋਈ ਟਰਾਲੀ ਟਰੈਕਟਰ ਤੇ ਆਇਆ ਤੇ ਉਹ ਉੱਪਰ ਚੜ੍ਹਤਾ ਉਹਨਾਂ ਜੀ, ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ। ਤੇ ਸਾਨੂੰ ਕੋਈ ਪੰਦਰਾਂ ਵੀਹ ਮਿੰਟ ਪਤਾ ਲੱਗਾ ਵੀ ਸਾਡਾ ਬ੍ਰਦਰ ਉੱਥੇ ਇਦਾਂ ਪਿਆ ਵਾ। ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈੱਡ ਹੋ ਚੁੱਕਾ ਜੀ।
ਨੌਕਰੀ ਨੌਕਰੀ ਕਰਦੇ?
ਹਾਂਜੀ, ਆਈਟੀਬੀਪੀ ਦੀ ਨੌਕਰੀ ਜੀ, ਆਈਟੀਬੀਪੀ ਇੰਡੀਅਨ ਤਿੱਬਤ ਬਾਰਡਰ ਪੁਲਿਸ।
ਮੌਕੇ ਤੇ ਪੁਲਿਸ ਵਗੈਰਾ ਆਈ ਸੀ?
ਹਾਂਜੀ, ਕਰਾਈ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ। ਛੇ ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈੱਡ ਬੋਡੀ ਬੋਡੀ ਤਾਂ ਪਈ ਸੜਕ ਦੇ ਉੱਪਰ। ਵੇਖੋ, ਦੇਸ਼ ਦਾ ਰਖਵਾਲਾ ਹੋਵੇ, ਛੇ ਘੰਟੇ ਲਾਸ਼ ਉਹਨਾਂ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ, ਤੇ ਕਿੱਧਰ ਦਾ ਇਹ ਇਹ- ਇਹ ਪ੍ਰਸ਼ਾਸਨ ਕਿੱਥੇ ਸੀ?
ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਕਿੱਥੇ ਸੀਗੀ? ਦੇਸ਼ ਦਾ ਇੱਕ ਦੇਸ਼ ਦਾ ਰਖਵਾਲਾ ਹੋਵੇ, ਫੌਜੀ ਆਦਮੀ ਹੋਵੇ ਤੇ ਉਹਦੀ ਲਾਸ਼ ਸੜਕ ਤੇ ਰੁਲੇ ਤੇ ਉਹਦੇ ਵਿੱਚ ਉਸ ਤੋਂ ਬਾਅਦ ਮੰਗ- ਮੰਦਭਾਗੀ। ਮੈਂ ਤੁਹਾਨੂੰ ਕੀ ਕਹਿ ਸਕਦਾ ਜੀ? ਮੈਂ ਤੁਹਾਨੂੰ ਕੀ ਬੋ- ਮੈਂ ਅੱਗੇ ਕੀ ਬੋਲਾਂ?
ਹੁਣ ਡੈੱਡ ਬੋਡੀ ਕਿੱਥੇ ਹੈ?
ਆਹ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ।
ਹੁਣ ਡੈੱਡ ਬੋਡੀ ਕਿੱਥੇ ਹੈ?
ਡੈਡ ਬੋਡੀ ਆਪਣਾ ਪੋਸਟਮਾਰਟਮ ਤੇ ਗਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਜੋ ਮ- ਜਿਹਨੇ ਨੂੰ ਮਤਲਬ ਜਿ- ਜਿੰਨਾ ਕਤਲ ਕੀਤਾ ਥੱਲੇ ਦੇ ਕੇ, ਸਾਨੂੰ ਨੂੰ ਪਤਾ। ਟਰਾਲੀ ਟਰੈਕਟਰ ਉੱਥੇ ਆ ਜੀ, ਟਰਾਲੀ ਟਰੈਕਟਰ ਉੱਥੇ ਆ ਤੇ ਤੁਸੀਂ ਅੱਗੋਂ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਵਾ, ਕਿਹਦਾ ਟਰਾਲੀ ਟਰੈਕਟਰ ਆ, ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ, ਕਿਵੇਂ ਉਹ ਉੱਤੇ ਚਾੜਿਆ ਗਿਆ ਉਹਦੇ ਉੱਤੇ ਤੇ ਕਿਵੇਂ ਉਹਦੀ ਉਹਨੂੰ ਉਹ ਤੇ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ ਜਾਂ ਜਿਹਨੂੰ ਥੱਲੇ ਦਿੱਤਾ ਜਿਹਨੇ ਉਹਨੂੰ ਪਤਾ। ਸਾਨੂੰ ਤਾਂ ਇਨਸਾਫ ਚਾਹੀਦਾ।
ਸ਼ਨਾਖਤ ਹੋਈ ਸ਼ਨਾਖਤ ਹੋਈ ਆ ਉਹਦੀ ਟਰੈਕਟਰ ਵਾਲੇ ਦੀ?
ਸਤਨਾਮ ਸਿੰਘ ਉਹਦਾ ਨਾਮ ਜੀ। ਨਹੀਂ ਜੀ ਨਹੀਂ, ਉਹਦੇ ਟਰਾ- ਅਹ ਟਰਾਲੀ ਛੇ ਘੰਟੇ ਸਰ, ਛੇ ਘੰਟੇ ਉੱਥੇ ਰੁਲਦੀ ਰਹੀ ਲਾਸ਼ ਤੇ ਛੇ ਘੰਟੇ ਸ- ਟਰੈਕਟਰ ਦਾ ਸਵਿਚ ਆਨ ਰਿਹਾ ਜੀ, ਕਿਸੇ ਨੇ ਬੰਦ ਨਹੀਂ ਕੀਤਾ। ਆਉਣ ਵੀ ਛੱਡ ਕੇ ਭੱਜ ਗਏ ਟਰੈਕਟਰ। ਸਰ, ਜੇ ਜਿੰਨਾ ਕਸੂਰ ਆ ਸਭ ਟਰਾਲੀ ਵਾਲੇ ਦਾ ਕਸੂਰ ਹੈ, ਟਰੈਕਟਰ ਵਾਲੇ ਦਾ। ਜੇ ਉਹ ਸਹੀ ਹੁੰਦਾ ਉੱਥੋਂ ਭੱਜਦਾ ਨਾ ਟਰਾਲੀ ਛੱਡ ਕੇ। ਤੇ ਅਸੀਂ ਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ, ਤੇ ਉਹਨਾਂ ਦਾ ਕੁਛ ਸੋਚਿਆ ਜਾਵੇ।